ਸਤਲੁਜ ਦਾ ਪਾਣੀ ਵਧਣ ਕਾਰਨ ਕਈ ਪਿੰਡਾਂ ਨੂੰ ਮਾਰ ਕਰ ਰਿਹਾ ਹੈ ਪਾਣੀ। ਅੱਜ ਅਸੀਂ ਮੌਜੂਦ ਹਾਂ ਫਿਰੋਜ਼ਪੁਰ ਦੇ ਪਿੰਡ ਰਾਜੋਕੇ ਗੱਟੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਾਣੀ ਕਿਸ ਤਰ੍ਹਾਂ ਤੇਜ਼ੀ ਨਾਲ ਵੱਧ ਰਿਹਾ ਹੈ ਤੇ ਪਿੰਡਾਂ ਦੇ ਵਿੱਚ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਆਰਜੀ ਬੰਨ੍ਹ ਪਹਿਲਾਂ ਬਣਾਇਆ ਗਿਆ ਸੀਗਾ ਪਿੰਡ ਵਾਲਿਆਂ ਵੱਲੋਂ, ਉਹ ਵੀ ਟੁੱਟ ਚੁੱਕਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਪਿੰਡ ਵਿੱਚ ਦਾਖਲ ਹੋ ਰਿਹਾ ਹੈ। ਉੱਥੇ ਹੀ ਪਿੰਡ ਵਾਲਿਆਂ ਵੱਲੋਂ JCB ਲਾ ਕੇ ਖਾਰ ਕੱਢੀ ਜਾ ਰਹੀ ਹੈ, ਜੋ ਕਿ ਪਾਣੀ ਅੱਗੇ ਜਾਵੇ, ਜੋ ਕਿ ਪਿੰਡਾਂ ਨੂੰ ਮਾਰ ਨਾ ਕਰ ਸਕੇ, ਕਿਉਂਕਿ ਇਸ ਦੇ ਵਿੱਚ ਕਈ ਪਿੰਡ, 20 ਪਿੰਡ ਆ ਜਾਂਦੇ ਨੇ ਜੋ ਕਿ ਇਸ ਪਾਣੀ ਦੀ ਚਪੇਟ ਵਿੱਚ ਆ ਸਕਦੇ ਹਨ। ਤੁਸੀਂ ਤਸਵੀਰਾਂ ਵੀ ਦੇਖੋ ਕਿਸ ਤਰ੍ਹਾਂ ਖਾਰ ਕੱਢੀ ਜਾ ਰਹੀ ਹੈ। ਅਸੀਂ ਪਿੰਡ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ।
ਹਾਂਜੀ।
ਪਾਣੀ ਦਾ ਕਿੰਨਾ ਕੁ ਵਾਧਾ ਆਇਆ ਪਾਣੀ ਦਾ?
ਪਾਣੀ ਦਾ ਜੀ, ਮੈਂ ਤੜਕੇ 3 ਵਜੇ ਉੱਠਿਆ।
ਹਾਂਜੀ।
3 ਵਜੇ ਤੋਂ ਬਾਅਦ ਮੈਂ ਨਾ 2 ਘੰਟੇ ਵਜੇ ਬਾਹਰ ਗਿਆ, ਫਿਰ ਦੁਬਾਰਾ ਵੇਖਣ, ਮੈਂ ਨਿਸ਼ਾਨੀ ਲਾਇਆ ਹਾਂ ਤੇ 2-3 ਫੁੱਟ ਪਾਣੀ ਵੱਧ ਗਿਆ।
ਹੁਣ ਮੌਜੂਦਾ ਸਥਿਤੀ ਕੀ ਹੈ?
ਹੁਣ ਤਾਂ ਇਹ ਬਿਲਕੁਲ ਸਿਰੇ ਤੇ ਕੰਮ ਆਇਆ ਪਿਆ।
ਪ੍ਰਸ਼ਾਸਨ ਦੀ ਕੋਈ ਆਈ ਮਦਦ ਤੁਹਾਨੂੰ?
ਕੁਛ ਨਹੀਂ ਆਇਆ ਸਾਡੇ ਵੱਲ।
ਹੁਣ ਪਿੰਡ ਵਾਲਿਆਂ ਵੱਲੋਂ JCB ਲਾ ਕੇ ਤੇ ਆਪਣੇ ਖਾਈ ਕੱਢੀ ਜਾ ਰਹੀ ਹੈ, ਕਿਉਂ ਕੱਢੀ ਜਾ ਰਹੀ ਹੈ?
ਜੇ ਇਹ ਨਹੀਂ ਕੱਢਦੇ ਤਾਂ ਪੁਲ ਟੁੱਟ ਸਕਦਾ, ਨਹੀਂ ਤਾਂ ਪਿੰਡ ਨੂੰ ਪਾਣੀ ਜਾ ਸਕਦਾ ਜੀ। ਹਾਂਜੀ, ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਵੇਗਾ ਜੀ।
ਸਰ, ਇੱਥੇ ਡਾਬ ਲੱਗ ਗਈ ਤੇ ਫੇਰ ਇਹ ਪਾਣੀ ਨਿਕਲਣਾ ਕੋਈ ਨਹੀਂ ਜੇ ਬਸ ਉੱਧਰ
ਕਈ ਪਿੰਡ ਤਬਾਹ ਹੋ ਜਾਣ ਤੇ ਸਾਰੇ ਪਾਣੀ ਖਿੱਲਰ ਜਾਏਗਾ।
ਜਿਸ ਆਪਾਂ ਪੁਲ ਤੇ ਖਲੋਤੇ ਆ, ਇਸ ਪੁਲ ਦੀ ਕੀ ਸਥਿਤੀ ਹੈ ਜੇ ਆ ਖਾਰ ਨਹੀਂ ਕੱਢੀ ਜਾਂਦੀ ਤਾਂ?
ਨਹੀਂ ਕੱਢੀ ਜਾਂਦੀ ਤੇ ਪਾਣੀ ਚਾਰ ਚੁਫੇਰੇ ਫੈਲ ਜਾਏ, ਇਹ ਵੀ ਟੁੱਟਣ ਦਾ ਕਾਰਨ ਆ ਜਾਏ।
ਇਹਦਾ ਟੁੱਟਣ ਕਾਰਨ ਹੈ।
ਆ ਜੇ ਸੱਤ ਮਿੱਟੀ ਜਾ ਰਹੀ ਜੀ, ਇਹਦੇ ਥੱਲੋਂ ਕੱਢੀ ਜਾਂਦਾ ਮਿੱਟੀ।
ਹੁਣ JCB ਲੱਗੀ ਹੈ, ਇਹ ਪਿੰਡ ਵਾਲਿਆਂ ਵੱਲੋਂ ਕੱਢੀ ਜਾ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ?
ਨਹੀਂ ਜੀ, ਪਿੰਡ ਵੱਲੋਂ ਜੀ।
ਪਿੰਡ ਵਾਲੇ ਫਿਰ ਵੇਖੋ।
ਹਾਂ, ਕੋਈ ਨਹੀਂ ਤਿਆ ਸਾਡੇ।
ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ, ਇਲਾਕਾ ਨਿਵਾਸੀ ਸਭ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨੂੰ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਬੇਨਤੀ ਹੈ ਕਿ ਜਿਨ੍ਹਾਂ ਨੇ ਭਾਈ ਸਰਕਾਰ ਦੇ ਵੱਲੋਂ ਗੁਰਦੁਆਰਾ ਸਾਹਿਬ ਬਾਰੇ ਕੇ ਸਕੂਲ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ, ਆਪਣੇ ਰਹਿਣ ਦੇ ਵਾਸਤੇ ਖਾਣੇ ਪੀਣੇ ਦਾ ਪ੍ਰਬੰਧ ਹੈ। ਤੇ ਨਗਰ ਵਾਲਿਆਂ ਨੂੰ ਬੇਨਤੀ ਹੈ ਕਿ ਭਾਈ ਉੱਥੇ ਆਪਾਂ ਨੂੰ ਬਿਲਕੁਲ ਫ੍ਰੀ ਸਹੂਲਤ ਮਿਲੇਗੀ।
ਦੂਸਰੀ ਬੇਨਤੀ ਹੈ ਕਿ ਸਾਰੇ ਨਗਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਆਪਾਂ ਸਭ ਤੋਂ ਪਹਿਲਾਂ ਗੁਰੂ ਨੂੰ ਬੇਨਤੀ ਕਰੀਏ ਕਿ ਸੱਚਿਆ ਪਾਤਸ਼ਾਹ ਸਾਡੇ ਨਗਰ ਤੇ ਕਿਰਪਾ ਕਰ। ਸਾਡਾ ਨਗਰ ਅੱਗੇ ਹੀ ਮਾਰਿਆ ਹੋਇਆ ਹੈ ਜੰਗਾਂ ਤੋਂ, ਪਾਣੀਆਂ ਤੋਂ। ਪਿਛਲੇ ਸਾਲ ਵੀ ਭਾਈ ਪਾਣੀ ਆਇਆ ਸੀ ਤੇ ਬੜੇ ਲੋਕ ਪਰੇਸ਼ਾਨ ਹੋਏ ਸਨ। ਤੇ ਕਿਰਪਾ ਕਰਕੇ ਭਾਈ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਖਵਾਜਾ ਪੀਰ ਦੇ ਅੱਗੇ ਵੀ ਬੇਨਤੀ ਕਰੋ, ਕਿਵੇਂ ਕਿ ਆਪਾਂ ਬੋਰ ਕਰਾਉਂਦੇ ਹਾਂ ਕਿ ਪਾਣੀ ਸਾਡਾ ਨਿਕਲੇ, ਉਸੇ ਤਰ੍ਹਾਂ ਭਾਈ ਆਪਾਂ ਖਵਾਜੇ ਅੱਗੇ ਬੇਨਤੀ ਕਰੀਏ ਕਿ ਸੱਚਿਆ ਪਾਤਸ਼ਾਹ ਕਰਮਾਂ ਵਾਲਿਆ, ਜਿੰਨੀ ਕੁ ਥਾਂ ਤੂੰ ਲੈ ਲਈ, ਤੂੰ ਲੈ ਲਈ, ਤੇ ਸਾਡੇ ਰਹਿਣ ਵਾਸਤੇ ਤਾਂ ਕਰਮਾਂ ਵਾਲਿਆ ਸਾਨੂੰ ਬਚਾ ਲੈ, ਤੇ ਕਿਰਪਾ ਕਰ, ਅਸੀਂ ਨਿੱਕੇ ਨਿੱਕੇ ਬੱਚੇ ਕਿੱਥੇ ਜਾਵਾਂਗੇ? ਇਹ ਭਾਈ ਆਪਾਂ ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਤੇ ਦੂਸਰੀ ਬੇਨਤੀ ਹੈ ਕਿ ਭਾਈ ਤੁਹਾਨੂੰ ਲੱਗਦਾ ਹੈ ਕਿ ਇੱਥੇ ਪਾਣੀ ਜ਼ਿਆਦਾ ਹੈ ਤੇ
ਕੀਤੀ ਸੀ ਤੇ ਅੱਜ ਫਿਰ ਮਾਰ ਕਰਤਾ।
ਇਹ ਸਰ, ਇਹ ਜਿਹੜਾ ਨਾ ਬਾਰਡਰ ਤੇ ਵਸੇ ਪਿੰਡ ਨੇ, ਜਿਹੜੀਆਂ ਵੀ 11-12 ਪੰਚਾਇਤਾਂ ਨੇ, 10-20 ਪਿੰਡ ਨੇ, ਤੇ ਜਿਹੜੀ ਵੀ ਮਾਰ ਕੋਈ ਪੈਂਦੀ ਹੈ, ਚਾਹੇ ਜੰਗ ਦੀ ਹੈ, ਚਾਹੇ ਹੜ੍ਹਾਂ ਦੀ ਹੈ, ਇਹ ਇਹਨਾਂ ਲੋਕਾਂ ਤੇ ਹੀ ਪੈਂਦੀ ਆ ਕੇ। ਇਹ ਬਹੁਤ ਗਰੀਬ ਲੋਕ ਨੇ ਜਿਹੜੇ ਨੇ, ਇਹ ਕੋਈ ਆਪਦਾ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੈ ਉਹਨਾਂ ਨੂੰ। ਜਦੋਂ ਇਹੋ ਜਿਹੀ ਕੋਈ ਹਾਲਾਤਾਂ ਦੇ ਵਿੱਚ ਇਹੋ ਜਿਹੇ ਹਾਲਾਤਾਂ ਨਾਲ ਲੜਨਾ ਪੈ ਜਾਏ ਤਾਂ ਹੋਰ ਮੁਸ਼ਕਲ ਹੋ ਜਾਂਦਾ ਹੈ। ਇੱਥੋਂ ਤੱਕ ਕਿ ਪਰਿਵਾਰ ਪਾਲਣਾ ਵੀ ਬੜਾ ਔਖਾ ਹੈ। ਤੇ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਇੱਧਰ ਧਿਆਨ ਨਹੀਂ ਦਿੰਦੀਆਂ। ਜਿਹੜਾ ਸਰਕਾਰ ਦਾ ਕੰਮ ਕਰਨ ਵਾਲਾ ਹੁੰਦਾ ਹੈ, ਉਹ ਵੀ ਨਹੀਂ ਕੀਤਾ ਜਾਂਦਾ।
2023 ਦੇ ਵਿੱਚ ਕਿੰਨੀ ਕੁ ਮਾਰ ਕੀਤੀ ਸੀ?
2023 ਦੇ ਵਿੱਚ ਆਹ ਜਿਹੜੇ ਬੰਨ੍ਹ ਟੁੱਟੇ ਨੇ ਜਾਂ ਸੜਕਾਂ ਟੁੱਟੀਆਂ ਨੇ, ਉਹ ਹਜੇ ਤੱਕ ਉਹਦੀ ਭਰਪਾਈ ਨਹੀਂ ਹੋਈ। ਨਾ ਹੀ ਇੱਥੋਂ ਦੇ 2-2 ਏਕੜ ਵਾਲੇ ਜ਼ਮੀਨ ਦੇ ਮਾਲਕ ਨੇ, ਲੋਕ ਨੇ, ਉਹਨਾਂ ਨੂੰ ਵੀ ਮਾਲਕੀ ਹਜੇ ਹੱਕ ਨਹੀਂ ਮਿਲਿਆ। ਗਰਦੌਰੀਆਂ ਵੀ ਸਰਕਾਰ ਵੱਲੋਂ ਟੁੱਟ ਗਈਆਂ ਨੇ। ਤੇ ਜਿਹੜਾ ਉਹਨਾਂ ਦਾ ਖਰਾਬਾ ਹੋਇਆ ਸੀ, ਜਦੋਂ ਕਿ ਉਹ ਫਸਲ ਦੇ ਆਧਾਰ ਤੇ, ਜਿਹੜੀ ਕਿਸੇ ਨੇ ਫਸਲ ਕਿਸਾਨ ਨੇ ਬੀਜੀ ਹੁੰਦੀ ਹੈ, ਗਰਦੌਰੀ ਬੇਸ ਤੇ ਜਾਂ ਫਸਲ ਦੇ ਬੇਸ ਤੇ ਉਹਨਾਂ ਨੂੰ ਖਰਾਬਾ ਦਿੱਤਾ ਜਾਂਦਾ ਹੈ। ਉਹਦੇ ਬਿਲਕੁਲ ਉਲਟ ਕਰਦੇ ਨੇ ਕਿ ਉਹਨਾਂ ਨੂੰ ਕਹਿੰਦੇ ਨੇ ਵੀ ਤੁਹਾਡੀ ਮਾਲਕੀ ਜ਼ਮੀਨ ਨਹੀਂ, ਉਹਨਾਂ ਨੂੰ ਉਹ ਖਰਾਬਾ ਵੀ ਨਹੀਂ ਦਿੱਤਾ ਜਾਂਦਾ। ਤੇ ਜਿਹੜਾ ਉਹਨਾਂ ਦਾ ਖਰਚਾ ਕੀਤਾ 10-20 ਹਜ਼ਾਰ ਪ੍ਰਤੀ ਏਕੜ, ਉਹ ਵੀ ਨੁਕਸਾਨ ਹੋ ਜਾਂਦਾ, ਉਹਦੀ ਭਰਪਾਈ ਵੀ ਕਰਨੀ ਬੜੀ ਔਖੀ ਹੋ ਜਾਂਦੀ।
ਹੁਣ ਗੱਟੀ ਰਾਜੋਕੇ ਦੇ ਵਿੱਚ ਜਿਹੜਾ ਬੰਨ੍ਹ ਹੈ, ਇਹ ਕਿੰਨੀ ਜਗ੍ਹਾ ਟੁੱਟਾ ਹੈ?
ਇਹ ਗੱਟੀ ਰਾਜੋਕੇ ਦਾ ਤਿੰਨ ਚਾਰ ਜਗ੍ਹਾ ਤੋਂ ਬੰਨ੍ਹ ਜਿਹੜਾ ਟੁੱਟ ਚੁੱਕਾ ਹੈ ਤੇ ਕਈ ਸਾਹਮਣੇ ਵੇਖੋ ਘਰ ਵੀ ਜਿਹੜੇ ਇਹਨਾਂ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਨੇ। ਤੇ ਘਰਾਂ ਨੂੰ ਇਹ ਜਿਹੜਾ ਇੱਥੋਂ ਤੱਕ ਕਿ ਇਹ ਪ੍ਰਸ਼ਾਸਨ ਵੱਲੋਂ ਪੂਰਾ ਦੱਸਿਆ ਵੀ ਨਹੀਂ ਜਾਂਦਾ ਕਿ ਪਿੱਛੋਂ ਤੁਹਾਡਾ ਇੰਨਾ ਪਾਣੀ ਆ ਰਿਹਾ ਹੈ ਕਿ ਤੁਹਾਡਾ ਖਤਰੇ ਦੀ ਸਥਿਤੀ ਬਣ ਸਕਦੀ ਹੈ ਕਿ ਤੁਸੀਂ ਜਿਹੜਾ ਆਪਦਾ ਪ੍ਰਬੰਧ ਕਰ ਸਕਦੇ ਜੀ।